ਪੰਜਾਬ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਵਿਧਾਨ ਸਭਾ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾ. ਚਰਨਜੀਤ ਸਿੰਘ ਨੇ ਕਰੀਬ 28 ਲੱਖ 80 ਹਜ਼ਾਰ ਰੁਪਏ ਦੀ ਲਾਗਤ ਨਾਲ ਸ੍ਰੀ ਚਮਕੌਰ ਸਾਹਿਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। ਇਸ ਸਮੇਂ ਬੋਲਦਿਆਂ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਇਹ ਸਰਕਾਰ ਦਾ ਉਦੇਸ਼ ਹਰ ਬੱਚੇ ਨੂੰ ਮਿਆਰੀ ਅਤੇ ਸਮਕਾਲੀ ਸਿੱਖਿਆ ਮੁਹੱਈਆ ਕਰਾਉਣਾ ਹੈ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਜਿੱਥੇ ਸਰਕਾਰੀ ਸਕੂਲਾਂ ਨੂੰ ਨਜ਼ਰ ਅੰਦਾਜ਼ ਕੀਤਾ, ਉੱਥੇ ਅੱਜ ਦੇ ਸਰਕਾਰੀ ਸਕੂਲ ਮਿਆਰੀ ਸੁਵਿਧਾ ਦੇ ਸੰਬੰਧ ਵਿੱਚ ਪ੍ਰਾਈਵੇਟ ਸਕੂਲਾਂ ਨਾਲ ਮੁਕਾਬਲਾ ਕਰ ਰਹੇ ਹਨ। ਉਹਨਾਂ ਪੰਜਾਬ ਸਰਕਾਰ ਦੀ ਪਹਿਲ ਕਦਮੀਆਂ ਸਦਕਾ ਅੱਜ ਜਿੱਥੇ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧੀ ਹੈ, ਉੱਥੇ ਸਰਕਾਰੀ ਸਕੂਲਾਂ ਵਿੱਚ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਵਿਸ਼ੇਸ਼ ਰਿਪੋਰਟ ਕੁਲਵਿੰਦਰ ਸਿੰਘ ਰਸੂਲਪੁਰ।
ਜਿਹੜਾ ਅੱਗੇ ਪੜ੍ਹਨ ਦੇ ਵਿੱਚ ਵੀ ਜਿਹੜਾ ਹੈਗਾ ਧਿਆਨ ਲੱਗੇਗਾ, ਕਿਵੇਂ ਦੇਖਦੇ ਹੋ ਇਹਦੇ ਬਾਰੇ?
ਦੇਖੋ ਜੀ, ਬਹੁਤ ਵਧੀਆ ਜਿਹੜਾ ਪੰਜਾਬ ਦਾ ਮਾਹੌਲ ਬਦਲ ਰਿਹਾ ਹੈ ਔਰ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜੋ ਬਦਲਾਅ ਸਕੂਲਾਂ 'ਚ ਲੈ ਕੇ ਆਉਂਦਾ ਹੈ, ਉਹਦੀ ਕੋਈ ਮਿਸਾਲ ਨਹੀਂ। ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ ਜਦੋਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਵੇਲੇ 60% ਸਕੂਲਾਂ ਦੀਆਂ ਜਿਹੜੀਆਂ ਚਾਰ ਦੀਵਾਰੀਆਂ ਹੈ ਨਹੀਂ ਸੀ, 50% ਬੱਚੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਬੈਂਚ, ਡੈਸਕ ਵਗੈਰਾ ਨਹੀਂ ਸੀ, ਟਾਇਲਟਸ ਦਾ ਬੁਰਾ ਹਾਲ ਸੀ ਤੇ ਕੋਈ ਸਾਇੰਸ ਲੈਬ ਵਗੈਰਾ ਹੈ ਨਹੀਂ ਸੀ। ਟੀਚਰਸ ਜਿਹੜੇ ਹੈ ਉਹਨਾਂ ਨੂੰ ਤਨਖਾਹਾਂ ਵਧੀਆ ਨਹੀਂ ਸੀ ਮਿਲਦੀਆਂ। ਲੇਕਿਨ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜੀ ਇਹ ਵਾਗਡੋਰ ਸੰਭਾਲੀ ਹੈ, ਇੱਕ ਬਹੁਤ ਵੱਡੀ ਜਿਹੜੀ ਕ੍ਰਾਂਤੀ ਉਹ ਸਿੱਖਿਆ ਦੇ ਖੇਤਰ 'ਚ ਆਈ ਹੈ। ਔਰ ਅੱਜ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਅੱਜ ਹਰ ਜਿਹੜਾ ਸਕੂਲ ਆ ਉਹਦੀ ਚਾਰ ਦੀਵਾਰੀ ਹੈ ਔਰ ਹਰ ਬੱਚਾ ਉਹਦੇ ਲਈ ਬੈਠਣ ਲਈ ਬੈਂਚ ਤੇ ਡੈਸਕ ਹਨ, ਉਹਨਾਂ ਨੂੰ ਵਰਦੀਆਂ ਸਮੇਂ ਸਿਰ ਮਿਲਦੀਆਂ, ਉਹਨਾਂ ਨੂੰ ਕਿਤਾਬਾਂ ਜਿਹੜੀਆਂ ਸਮੇਂ ਸਿਰ ਮਿਲਦੀਆਂ ਔਰ ਜਿਹੜੇ ਟੀਚਰਸ ਨੇ ਉਹਨਾਂ ਦੀ ਜਿਹੜੀ ਸਿਖਲਾਈ ਹੈ ਉਹ ਵੀ ਵਧੀਆ, ਜਿਹੜੇ ਬਾਹਰ ਡਿਵੈਲਪ ਜਿਹੜੇ ਕੰਟਰੀ ਹੈ ਜਿਵੇਂ ਫਿਨਲੈਂਡ, ਸਿੰਗਾਪੁਰ, ਉੱਥੋਂ ਉਹਨਾਂ ਦੀ ਸਿਖਲਾਈ ਕਰਵਾਈ ਹੈ। ਤੇ ਅੱਜ ਸਕੂਲਾਂ ਦੇ ਜਿਹੜੇ ਰਿਜ਼ਲਟ ਨੇ ਉਹ ਦੱਸਦੇ ਨੇ ਕਿ ਕਿੰਨਾ ਤਬਦੀਲੀ ਜਿਹੜੀ ਹੈਗੀ ਆ ਪੰਜਾਬ 'ਚ ਆਈ ਹੈ, ਕਿਉਂਕਿ ਜਿਹੜੇ ਵੀ ਸਕੂਲ 'ਚ ਮੈਂ ਗਿਆ ਉੱਥੇ 100% ਜਿਹੜੇ ਆ ਨਤੀਜੇ ਉੱਥੇ ਮਿਲ ਰਹੇ ਨੇ। ਅੱਜ ਪੰਜ ਸਕੂਲਾਂ 'ਚ ਅਸੀਂ ਗਏ ਹਾਂ ਔਰ ਬਹੁਤ ਨੁਹਾਰ ਬਦਲੀ ਪਈ ਹੈ ਹਰ ਸਕੂਲ।
ਵਿਰੋਧੀ ਪਾਰਟੀਆਂ ਵੀ ਕਹਿੰਦੀਆਂ ਕਿ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨ ਕਰਦੇ ਆ, ਕਮਰਿਆਂ ਦੇ ਉਦਘਾਟਨ ਕਰਦੇ ਆ, ਇਹਨੂੰ ਲੈ ਕੇ ਇਹਦੇ ਬਾਰੇ ਕੀ ਕਹੋਗੇ?
ਦੇਖੋ, ਉਹਨਾਂ ਕੋਲ ਹੋਰ ਕੋਈ ਕੰਮ ਹੈ ਨਹੀਂ, ਨੁਕਤਾਚੀਨੀ ਕਰਨਾ ਉਹਨਾਂ ਦਾ ਹੁਣ ਧਰਮ ਬਣ ਗਿਆ, ਕਿਉਂਕਿ ਉਹਨਾਂ ਕੋਲ ਕੋਈ ਐਸਾ ਮੁੱਦਾ ਨਹੀਂ। ਕਿਉਂਕਿ ਚਾਹੇ ਸਿੱਖਿਆ ਦੀ ਗੱਲ ਕਰ ਲਓ, ਚਾਹੇ ਸਿਹਤ ਦੀ ਗੱਲ ਕਰ ਲਓ, ਚਾਹੇ ਨੌਜਵਾਨ ਨੂੰ ਨੌਕਰੀਆਂ ਦੇਣ ਦੀ ਗੱਲ ਕਰ ਲਓ, ਚਾਹੇ ਸਪੋਰਟਸ ਦੀ ਗੱਲ ਕਰ ਲਓ, ਚਾਹੇ ਨਹਿਰੀ ਪਾਣੀ ਦੀ ਗੱਲ ਕਰ ਲਓ, ਚਾਹੇ ਕਿਸਾਨੀ ਨੂੰ 12 ਘੰਟੇ ਤੋਂ ਵੱਧ ਜਿਹੜੀ ਮੁਫਤ ਬਿਜਲੀ ਦੀ ਗੱਲ ਕਰ ਲਓ, ਚਾਹੇ 90% ਪਰਿਵਾਰਾਂ ਨੂੰ ਜ਼ੀਰੋ ਬਿੱਲ ਆਉਣ ਦੀ ਗੱਲ ਕਰ ਲਓ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕਰ ਲਓ, ਚਾਹੇ ਇੱਕ ਵੱਡੇ ਥਰਮਲ ਪਲਾਂਟ ਖਰੀਦਣ ਦੀ ਗੱਲ ਕਰ ਲਓ, ਕੋਈ ਜਵਾਬ ਹੀ ਹੈ ਨਹੀਂ ਇਸ ਸਰਕਾਰ ਦਾ। ਤੇ ਹੁਣ ਉਹ ਬੌਂਦਲੇ ਪਏ ਨੇ ਕਿ ਹੁਣ ਖਿੱਚਿਆ ਕਿਵੇਂ ਜਾਵੇ ਸਰਕਾਰ ਨੂੰ। ਇਸ ਕਰਕੇ ਉਹ ਐਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਹੁਣ ਦੇ ਰਹੇ ਨੇ। ਜਿਵੇਂ ਪਿੱਛੇ ਜੇ ਪ੍ਰਤਾਪ ਬਾਜਵਾ ਜੀ ਨੇ ਜੋ ਕਿਹਾ ਸੀ ਕਿ 32 ਬੰਬ ਹਲੇ ਪਏ ਆ, 18 ਚੱਲ ਗਏ। ਜੇ ਉਹਨਾਂ ਨੂੰ ਇੰਨਾ ਹਿਸਾਬ ਕਿਤਾਬ ਪਤਾ ਹੈ ਤਾਂ ਫਿਰ ਦੱਸਦੇ ਹੁਣ ਵੀ ਕਿੱਥੇ ਪਏ ਆ। ਇਸ ਕਰਕੇ ਉਹ ਬੌਂਦਲੇ ਹੋਏ ਆ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈ ਤਰੱਕੀ ਦਾ ਜੋ ਪੰਜਾਬ 'ਚ ਹੋ।